ਅੱਜ ਤੁਹਾਨੂੰ ਇੱਕ ਅਜਿਹਾ ਪਰਿਵਾਰ ਮਿਲਾਉਣ ਜਾ ਰਹੇ ਹਾਂ, ਇੱਕ ਅਜਿਹੇ ਪਰਿਵਾਰ ਦੀ ਦਾਸਤਾਂ ਦਿਖਾਉਣ ਜਾ ਰਹੇ ਹੈਗੇ ਹਾਂ, ਸੁਣ ਕੇ ਤੁਹਾਡੇ ਵੀ ਰੌਂਗਟੇ ਖੜ੍ਹੇ ਹੋ ਜਾਣੇ ਆ। ਇੱਕ ਅਤੀ ਗਰੀਬ ਪਰਿਵਾਰ ਹੈਗਾ ਜਿਨ੍ਹਾਂ ਦੇ ਕੋਲ ਘਰ ਵਿੱਚ ਰਹਿਣ ਦੀ ਛੱਤ ਵੀ ਨਹੀਂ ਹੈ। ਛੱਤ ਕਿਉਂ ਨਹੀਂ ਹੈ? ਕਿਉਂਕਿ ਘਰ ਦਾ ਮੁਖੀ ਸੱਪ ਲੜਨ ਤੋਂ ਬਾਅਦ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦਾ। ਨਾਮ ਹੈ ਵੀਰ ਸਿੰਘ। ਵੀਰ ਸਿੰਘ ਦੀ ਡੈਥ ਹੋ ਗਈ ਹੈ 29/11/2024 ਨੂੰ। ਜਿਹੜਾ ਇਹ ਪਰਿਵਾਰ ਦਿਖਾਈ ਦੇ ਰਿਹਾ ਹੈ, ਇਹ ਪਰਿਵਾਰ ਅਲਫੂਕੇ ਪਿੰਡ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ, ਬਾਹਰ ਖੇਤਾਂ ਦੇ ਵਿੱਚ। ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹੈਗੇ, ਇਹ ਜਗ੍ਹਾ ਵੀ ਇਹਨਾਂ ਦਾ ਘਰ ਨਹੀਂ ਹੈਗਾ। ਕਿਸੇ ਨੇ ਰਹਿਣ ਲਈ ਜਗ੍ਹਾ ਦਿੱਤੀ ਹੋਈ ਸੀ, ਪਰ ਉਹਨਾਂ ਨੇ ਜਗ੍ਹਾ ਹੁਣ ਪੱਟਣੀ ਸ਼ੁਰੂ ਕਰ ਦਿੱਤੀ ਤੇ ਅੱਗੇ ਜਾਣ ਲਈ ਉੱਪਰੋਂ ਸਿਆਲ ਦਾ ਰੁੱਤ ਚੱਲ ਰਹੀ ਹੈਗੀ ਆ, ਰਹਿਣ ਬਸੇਰਾ ਇਹਨਾਂ ਪਰਿਵਾਰ ਦੇ ਕੋਲ ਨਹੀਂ ਆ। ਪਿੰਡ ਦੇ ਪਿਛੋਕੜ ਦੀ ਗੱਲ ਕਰਦੇ ਤਾਂ ਪਿੰਡ ਹਜ਼ਾਰਾ ਦੇ ਨਾਲ ਇਹ ਸੰਬੰਧਿਤ ਹੈਗੇ ਨੇ, ਪਰ ਪਿੰਡ ਵਿੱਚ ਵੀ ਜਗ੍ਹਾ ਨਹੀਂ ਸੀ। ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਜਾਂਦੀ ਹੈ, ਛੋਟੇ ਬੱਚੇ ਨੇ, ਗੁੜੀਆ ਹੈ, ਮੁੰਡਾ ਹੈ, ਪਰ ਕਹਿੰਦੇ ਅਸੀਂ ਮਿਹਨਤ ਕਰਨਾ ਜਾਣਦੇ ਹਾਂ, ਸਾਨੂੰ ਮਿਹਨਤ ਕਰਨੀ ਆਉਂਦੀ, ਪਰ ਰਹਿਣ ਲਈ ਘਰ ਦੀ ਛੱਤ ਨਹੀਂ ਹੈਗੀ। ਗੱਲਬਾਤ ਕਰ ਲੈਂਦੇ ਹਾਂ। ਮਾਤਾ, ਕਿੰਨੇ ਸਮੇਂ ਪਹਿਲਾਂ ਜਿਹੜੀ ਇਹਨਾਂ ਦੀ ਡੈਥ ਹੋ ਜਾਂਦੀ ਹੈ ਤੇ ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਹੋ?
ਸਾਨੂੰ 2 ਸਾਲ ਹੋ ਰਹੇ ਗਏ ਇੱਥੇ ਰਹਿੰਦਿਆਂ ਨੂੰ। ਤੇ ਪਹਿਲੋਂ ਅਸੀਂ ਇੱਦਾਂ ਹੀ ਧੱਕੇ ਕਦੇ ਕਿਤੇ, ਕਦੇ ਕਿਤੇ, ਵੀ ਸਾਡੀ ਥਾਂ 'ਤੇ ਕਬਜ਼ਾ ਕੀਤਾ ਗਿਆ ਸੀ, ਇਹਨਾਂ ਦੇ ਤਾਏ ਜੀ ਨੇ ਕਰ ਲਿਆ ਸੀ। ਫਿਰ ਇਹਨਾਂ ਦੀ ਡੈਥ ਹੋ ਗਈ। ਹੁਣ ਸਾਡੇ ਕੋਲ ਇਸ ਟਾਈਮ ਕਿਤੇ ਵੀ ਕੋਈ ਰਹਿਣ ਦਾ ਟਿਕਾਣਾ ਨਹੀਂ। ਕਦੇ ਅਸੀਂ ਕਿਤੇ ਗੁਰਦੁਆਰੇ ਰਹਿ ਪੈਂਦੇ, ਕਦੇ ਅਸੀਂ ਇੱਦਾਂ ਸੜਕਾਂ 'ਤੇ 2 ਮਹੀਨੇ ਹੋ ਗਏ ਨੇ ਅਸੀਂ ਤੁਰੇ ਫਿਰਨੇ। ਕੋਈ ਸਾਡੀ ਹੈਲਪ ਨਹੀਂ, ਕੋਈ ਕੁਛ ਨਹੀਂ, ਵੀ ਇੱਦਾਂ ਸਾਨੂੰ ਬਹੁਤ ਹੀ ਦਿੱਕਤ ਆਉਂਦੀ ਪਈ ਹੈ ਤੇ ਵੀ ਸਾਡੀ ਹੈਲਪ ਕੀਤੀ ਜਾਵੇ।
ਬਿਲਕੁਲ ਜੀ। ਗੁੜੀਆ, ਕੀ ਕਹਿਣਾ ਚਾਹੁੰਦੇ ਹੋ? ਯੰਗ ਹੈਗੇ, ਪੜ੍ਹਾਈ ਕਰ ਰਹੇ ਹੋ ਜਾਂ ਕਿੱਦਾਂ?
ਪੜ੍ਹਾਈ ਕਰਦੇ ਸੀਗੇ ਜੀ, ਉਸ ਤੋਂ ਬਾਅਦ ਪਾਪਾ ਦੀ ਡੈਥ ਹੋ ਗਈ, ਹੁਣ ਤੇ ਪੜ੍ਹਾਈ ਛੱਡੀ।
ਕਿੰਨੇ ਪੜ੍ਹੇ ਤੂੰ?
9th ਤੱਕ ਕੀਤੀ ਹੈ ਜੀ।
ਨਾਈਨਥ ਤੱਕ ਕੀਤੀ।
ਹਾਂਜੀ।
ਪੜ੍ਹਾਈ ਵੀ ਅੱਗੇ ਬੰਦ ਹੈ?
ਪੜ੍ਹਾਈ ਵੀ ਬੰਦ ਹੈ ਅੱਗੇ।
ਹਾਂ, ਕੀ ਮੰਗ ਹੈਗੀ ਹੈ?
ਪੜ੍ਹਾਈ
ਲੋਕ ਵੀਡੀਓ ਦੇਖ ਰਹੇ ਹੈਗੇ ਆ, ਕੀ ਆਸ ਕਰਦੇ ਹੋ ਲੋਕਾਂ ਤੋਂ?
ਲੋਕਾਂ ਤੋਂ ਬਸ ਇਹੀ ਆਸ ਹੈ ਕਿ ਸਾਡੀ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ। ਅਸੀਂ ਬਹੁਤਾ ਨਹੀਂ ਮੰਗਦੇ, ਬਸ ਸਾਡੇ ਵਾਸਤੇ ਰਹਿਣ ਦਾ ਕੋਈ ਟਿਕਾਣਾ ਬਣ ਜਾਵੇ, ਬਸ ਇੰਨਾ ਕਾਫੀ ਹੈ।
ਯੰਗ ਹੈਗਾ, ਕੀ ਕੰਮ ਕੀ ਕਰ ਰਹੇ ਹੋ ਤੂੰ?
ਅਸੀਂ ਭੱਠੇ 'ਤੇ ਮਿਹਨਤ ਕਰਦੇ ਸੀ, ਮੈਂ ਅਤੇ ਮੇਰੇ ਫਾਦਰ ਸਾਹਿਬ।
ਅੱਛਾ, ਇੱਟਾਂ ਕੱਢਣ ਦਾ ਕੰਮ ਸੀ?
ਅਤੇ ਵੀ ਇੱਟਾਂ, ਕੱਚੀ ਇੱਟ ਕੱਢਦੇ ਸੀ।
ਅੱਛਾ।
ਅਤੇ ਉਹਨਾਂ ਦੀ ਇੱਦਾਂ ਸੱਪ ਦੇ ਕਾਰਨ ਸਾਡੇ ਕੋਲੋਂ ਇਲਾਜ ਵੀ ਨਹੀਂ ਕਰਾਇਆ ਗਿਆ ਅਤੇ ਉਹੀ ਉਹ ਦਰਦ ਸੱਪ ਚੱਲਦੀ ਗਈ, ਲੱਤਾਂ ਪੈਰ ਲੱਤਾਂ ਦੋਨੇ ਖਲੋ ਗਈਆਂ ਸੀ।
ਹੂੰ ਹੂੰ
ਅਤੇ ਉਹ ਉਹਨਾਂ ਤੋਂ ਫਿਰ ਵੀ ਇੱਦਾਂ ਚੱਲਦਾ ਚੱਲਦਾ ਜ਼ਹਿਰ ਅੰਦਰ ਫੈਲ ਗਿਆ ਅਤੇ ਉਹ ਝੱਗ ਮੂੰਹ ਪਾਸੋਂ ਝੱਗ ਆਉਣ ਲੱਗ ਗਈ ਫਿਰ ਅਤੇ ਅਚਾਨਕ ਡੈਥ ਹੋ ਗਈ।
ਹੂੰ ਹੂੰ
ਕਿਤੇ ਸਾਡੇ ਕੋਲ ਸਾਧਨ ਨਹੀਂ ਸੀ ਲਿਜਾਣ ਦਾ, ਲਿਜਾਇਆ ਵੀ ਨਹੀਂ ਗਿਆ।
ਹੂੰ
ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਸਾਡੀ ਕੋਈ ਘਰ ਬਣਾ ਦਿਓ। ਮਿਹਨਤ ਕਰਕੇ ਚਲੋ ਪੇਟ ਤਾਂ ਆਪਾਂ ਭਰ ਹੀ ਸਕਦੇ ਹਾਂ ਅਤੇ ਘਰ ਨਹੀਂ ਬਣਾ ਸਕਦੇ ਜਿੰਨੀ ਵੀ ਕਰੀਏ ਮਿਹਨਤ।
ਹੂੰ ਹੂੰ ਘਰ ਨਹੀਂ ਬਣਾ ਸਕਦੇ, ਮਿਹਨਤ ਜ਼ਰੂਰ ਕਰਦੇ ਹੋ। ਕੀ ਨੰਬਰ ਹੈਗਾ ਤੁਹਾਡਾ? ਗੂਗਲ ਪੇ ਨੰਬਰ ਹੈ ਜਾਂ ਜਿਸ ਨੰਬਰ ਹੈਗਾ, ਆਪਾਂ ਨੰਬਰ ਵੀ ਉੱਪਰ ਦੇ ਦਿੰਦੇ ਹੈਗੇ ਆ। ਕੀ ਅਪੀਲ ਹੈਗੀ ਹੈ ਤੁਹਾਡੇ?
ਨੰਬਰ ਬੋਲੀਏ?
ਹਾਂ, ਨੰਬਰ।
9914627765।
ਇੱਥੇ ਗੂਗਲ ਪੇ ਚੱਲਦਾ ਹੈ?
ਹਾਂਜੀ।
ਠੀਕ ਹੈ। ਨੰਬਰ ਜਿਹੜਾ ਹੈਗਾ ਇਹਨਾਂ ਦਾ ਦੱਸ ਦਿੱਤਾ ਹੈ ਤੇ ਅਲਫੂ ਕਾ ਇਹ ਬੈਠੇ ਹੈਗੇ ਆ ਬਾਹਰ ਖੇਤਾਂ ਦੇ ਵਿੱਚ, ਜਿਸ ਜਗ੍ਹਾ ਤੇ ਅਸੀਂ ਖੜੇ ਹੈਗੇ ਆ ਇਹ ਜਗ੍ਹਾ ਵੀ ਕਿਸੇ ਦੀ ਹੈਗੀ ਹੈ। ਇਹਨਾਂ ਨੇ ਵੀ ਜਵਾਬ ਦਿੱਤਾ ਕਿਉਂਕਿ ਜਗ੍ਹਾ ਨੂੰ ਪੱਟ ਰਹੇ ਆ ਵੀ ਤੁਸੀਂ ਆਪਦਾ ਟਿਕਾਣਾ ਕਿਤੇ ਹੋਰ ਲੱਭ ਲਿਓ। ਪਰ ਸੰਪਰਕ ਜਿਹੜਾ ਹੈ ਸਾਡੀ ਟੀਮ ਤੱਕ ਕੀਤਾ ਗਿਆ ਵੀ GURUHARSAHAI LIVE ਦੀ ਵੀਡੀਓ ਦੇਖ ਕੇ ਬਹੁਤ ਸਾਰੇ ਸਮਾਜ ਸੇਵੀ ਅੱਗੇ ਵੱਧ ਕੇ ਆ ਜਾਂਦੇ ਆ, ਰਹਿਣ ਲਈ ਜਗ੍ਹਾ ਦੇ ਦਿੱਤੀ ਜਾਂਦੀ ਹੈ, ਰਹਿਣ ਲਈ ਰਹਿਣ ਬਸੇਰਾ ਦੇ ਦਿੱਤਾ ਜਾਂਦਾ ਹੈ। ਤੇ ਇਹਨਾਂ ਵੱਲੋਂ ਇਹੀ ਮੰਗ ਕੀਤੀ ਗਈ ਵੀ ਸਾਨੂੰ ਕਿਤੇ ਨਾ ਕਿਤੇ ਰਹਿਣ ਦੇ ਲਈ ਜ਼ਰੂਰ ਜਗ੍ਹਾ ਦਿੱਤੀ ਜਾਵੇ, ਸਾਡੀ ਹੈਲਪ ਕੀਤੀ ਜਾਵੇ। ਪਰ ਘਰੋਂ ਬੇਘਰ ਹੋਏ ਆ, ਘਰ ਨਹੀਂ ਹੈਗਾ, ਜਵਾਨ ਬੱਚੇ ਆ, ਮਿਹਨਤ ਕਰਨਾ ਚਾਹੁੰਦੇ ਆ, ਪਰ ਘਰ ਦੀ ਜਗ੍ਹਾ ਜਿਹੜੀ ਆ ਉਹ ਨਹੀਂ ਖਰੀਦ ਸਕਦੇ। ਤੇ ਸਾਡੀ ਕੋਸ਼ਿਸ਼ ਇਹ ਹੈਗੀ ਹੈ, ਅਸੀਂ ਇਹਨਾਂ ਦਾ ਗੂਗਲ ਪੇ ਨੰਬਰ ਵੀ ਦੇ ਦਿੱਤਾ ਹੈ, ਉਹੀ ਨੰਬਰ 'ਤੇ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਜੇਕਰ ਕੋਈ ਦਾਨੀ ਸੱਜਣ ਅੱਗੇ ਵੱਧ ਕੇ ਆਉਂਦਾ, ਇਹਨਾਂ ਨੂੰ ਰਹਿਣ ਦੇ ਲਈ ਜਗ੍ਹਾ ਦਿੰਦਾ, ਰਹਿਣ ਬਸੇਰਾ ਇਹਨਾਂ ਦਾ ਬਣਾਉਂਦਾ, ਤਾਂ ਬੜਾ ਵੱਡਾ ਮਹਾਨ ਜਿਹੜਾ ਪੁੰਨ ਦਾ ਕੰਮ ਹੋ ਸਕਦਾ ਹੈ। ਤੇ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE।